The TV NRI ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਅਜਿਹੀ ਮਹਾਨ ਸ਼ਖਸੀਅਤ ਦੇ ਨਾਲ ਮਿਲਵਾਵਾਂਗੇ ਜਿਸ ਦੇ ਵੱਲੋਂ ਇੱਕ ਇੰਨੇ ਵੱਡੇ ਪੁੰਨ ਦੇ ਕੰਮ ਕੀਤੇ ਗਏ ਕਿ ਹਰ ਕੋਈ ਉਸ ਨੂੰ ਸਲਾਮ ਕਰ ਰਿਹਾ ਹੈ। ਅੱਜ ਦੇ ਸਮੇਂ ਦੇ ਵਿੱਚ ਜਿੱਥੇ ਆਪਣੇ ਪਰਿਵਾਰ ਦੀ ਖੁਸ਼ੀਆਂ ਦੇ ਵਿੱਚ ਕੋਈ ਆਪਣਾ ਨਹੀਂ ਸ਼ਾਮਿਲ ਹੁੰਦਾ, ਲੇਕਿਨ ਇਹਨਾਂ ਦੇ ਵੱਲੋਂ ਅਜਿਹੇ ਕੰਮ ਕੀਤੇ ਜਾ ਰਹੇ ਨੇ ਕਿ ਹਰ ਕੋਈ ਇਹਨਾਂ ਦੀ ਤਾਰੀਫਾਂ ਕਰ ਰਿਹਾ ਨੇ। ਅੰਮ੍ਰਿਤਸਰ ਦੇ ਇੱਕ ਸਾਬਕਾ ਫੌਜੀ ਅਫਸਰ ਅਤੇ ਉਹਨਾਂ ਦੀ ਧਰਮ ਪਤਨੀ ਨੇ ਇਕੱਠੇ ਮਿਲ ਕੇ ਲੋੜਵੰਦ ਅਤੇ ਵੱਖ-ਵੱਖ ਪਰਿਵਾਰਾਂ ਦੀਆਂ ਪੰਜ ਧੀਆਂ ਦੇ ਵਿਆਹ ਪੂਰੇ ਸ਼ਾਨੋ ਸ਼ੌਕਤ ਦੇ ਨਾਲ ਕੀਤੇ। ਖੁਦ ਮਾਪਿਓ ਬਣ ਕੇ ਫਰਜ਼ ਅਦਾ ਕੀਤੇ, ਡੋਲੀਆਂ ਦੇ ਵਿੱਚ ਆਪਣੇ ਘਰ ਤੋਂ ਜਿਹੜਾ ਹੈ ਕੁੜੀਆਂ ਦੀਆਂ ਡੋਲੀਆਂ ਤੋਰੀਆਂ। ਉੱਥੇ ਸਾਬਕਾ ਫੌਜੀ ਦੀ ਪਤਨੀ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦਾ ਇੱਕ ਆਪਣਾ ਬੇਟਾ ਹੈ, ਲੇਕਿਨ ਜਿਨ੍ਹਾਂ ਧੀਆਂ ਦੇ ਵਿਆਹ ਕੀਤੇ ਉਹਨਾਂ ਦਾ ਆਪਣਾ ਪਰਿਵਾਰ ਹੈ। ਉਹ ਸਭ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਹਮੇਸ਼ਾ ਇਕੱਠੇ ਹੁੰਦੇ ਨੇ ਤੇ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਸਮਾਜ ਦੇ ਵਿੱਚ ਕੋਈ ਰਿਸ਼ਤੇਦਾਰ ਕਿਸੇ ਦੇ ਨਾਲ ਨਹੀਂ ਖੜਦਾ। ਅੰਮ੍ਰਿਤਸਰ ਦਾ ਰਹਿਣ ਵਾਲਾ ਇਹ ਸਾਬਕਾ ਫੌਜੀ ਅਫਸਰ ਸਤਨਾਮ ਸਿੰਘ ਅਤੇ ਉਹਨਾਂ ਦੀ ਪਤਨੀ ਨੇ ਲੋਕਾਂ ਦੀ ਧੀਆਂ ਨੂੰ ਖੁਦ ਅਪਣਾ ਕੇ ਉਹਨਾਂ ਦਾ ਜੀਵਨ ਹੀ ਬਦਲ ਦਿੱਤਾ। ਜਿੱਥੇ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਲਈ ਪਹਿਲਾਂ ਖੁਦ ਰਿਸ਼ਤੇ ਲੱਭੇ ਤਾਂ ਉੱਥੇ ਹੀ ਪੂਰੇ ਰੀਤੀ ਰਿਵਾਜ਼ਾਂ ਦੇ ਨਾਲ ਆਪਣੇ ਘਰੋਂ ਧੀਆਂ ਨੂੰ ਅਲਵਿਦਾ ਕੀਤਾ। ਲੇਕਿਨ ਦੂਜੇ ਪਾਸੇ ਸਾਬਕਾ ਫੌਜੀ ਦੇ ਵੱਲੋਂ ਕਿਹਾ ਗਿਆ ਕਿ ਸਾਡਾ ਫਰਜ਼ ਸੀ, ਸਾਨੂੰ ਭਗਵਾਨ ਦੇ ਵੱਲੋਂ, ਪਰਮਾਤਮਾ ਦੇ ਵੱਲੋਂ ਇੱਕ ਜ਼ਿੰਮੇਵਾਰੀ ਦਿੱਤੀ ਗਈ ਜੋ ਅਸੀਂ ਪੂਰੀ ਕੀਤੀ। ਇਸ ਦੇ ਵਿੱਚ ਕੋਈ ਮਹਾਨ ਕੰਮ ਨਹੀਂ, ਬਲਕਿ ਇਹ ਸਾਡੇ ਵੱਲੋਂ ਇੱਕ ਕੀਤਾ ਗਿਆ ਮਾਮੂਲੀ ਕੰਮ ਹੈ ਜੋ ਹਰ ਮਾਤਾ-ਪਿਤਾ ਆਪਣੇ ਬੱਚਿਆਂ ਦੇ ਵਾਸਤੇ ਕਰਦੇ ਨੇ।
ਮੇਰੀ ਸਭ ਤੋਂ ਜਿਹੜੀ ਪਹਿਲੀ ਬੇਟੀ ਸੀ, ਉਹਦਾ ਨਾਂ ਸ਼ੀਤੂ ਭੱਟੀ ਸੀਗਾ। ਉਹ ਕ੍ਰਿਸਚੀਅਨਿਟੀ ਦੇ ਸੀ, ਪਰ ਉਹ ਮੇਰੇ ਨਾਲ ਰਹਿਣ ਕਰਕੇ ਉਹ ਕਹਿੰਦੀ, ਨਹੀਂ, ਮੈਂ ਸਿੱਖ ਰੀਤੀ ਰਿਵਾਜ਼ਾਂ 'ਚ ਹੀ ਵਿਆਹ ਕਰਾਉਂਗੀ। ਤੇ ਅਸੀਂ ਲੜਕਾ ਲੱਭਿਆ, ਸਭ ਤੋਂ ਪਹਿਲਾਂ ਉਹਦਾ ਵਿਆਹ ਕੀਤਾ। ਉਹ ਅੱਜ ਇਹ ਨਹੀਂ ਕਿ ਵਿਆਹ ਕਰਕੇ ਸਾਡੇ ਉਹਨਾਂ ਨਾਲ ਰਿਸ਼ਤੇ ਖਤਮ ਹੋ ਗਏ, ਬਲਕਿ ਹੋਰ ਵੀ ਜੁੜ ਗਏ। ਉਹਨਾਂ ਦੇ ਸ਼ੀਤੂ ਦੇ ਇੱਕ ਬੇਟਾ ਹੈ, ਉਹ ਵੀ ਸਾਡੇ ਘਰ ਹੀ ਹੋਇਆ, ਉਹਦਾ ਸਾਰਾ ਕੁਝ ਅਸੀਂ ਖੁਦ ਕੀਤਾ। ਦੂਜੀ ਬੇਟੀ ਰੀਤੂ ਭੱਟੀ ਸੀਗੀ, ਉਹਦੀ ਹੀ ਵੱਡੀ ਭੈਣ ਸੀਗੀ। ਉਹਦੇ ਮਾਪੇ ਉਹਨੂੰ ਵਿਆਹਣ ਦੇ ਕਾਬਲ ਨਹੀਂ ਸੀਗੇ, ਉਹਨੇ ਅਪਰੋਚ ਕਰ ਲਿਆ, ਅਸੀਂ ਉਹਦਾ ਵੀ ਵਿਆਹ ਕੀਤਾ, ਪੂਰਾ ਉਹਦਾ ਕੀਤਾ। ਤੀਸਰੀ ਬੇਟੀ ਸੀਗੀ ਸਾਡੀ ਈਸ਼ਾ, ਤੇ ਉਹਨੇ ਵੀ ਸਿੱਖ ਰੀਤੀ ਰਿਵਾਜ਼ਾਂ 'ਚ ਹੀ ਸਾਡੇ ਨਾਲ ਉਹਨਾਂ ਵਿਆਹ ਹੋਇਆ। ਉਹਦਾ ਖੱਤਰੀ ਫੈਮਿਲੀ ਵਿੱਚ ਹੋਇਆ, ਉਹਨਾਂ ਦਾ ਹਿੰਦੂ ਫੈਮਿਲੀ ਸੀਗੇ, ਉਹਦੇ 'ਚ ਕੀਤਾ। ਫਿਰ ਚੌਥੀ ਬੇਟੀ ਸਾਡੀ ਜਿੱਥੇ ਮੇਰੇ ਸਹੁਰੇ ਹੈ ਉਸ ਪਿੰਡ 'ਚ ਸੀਗੇ, ਅਸੀਂ ਉਹਦਾ ਵਿਆਹ ਕੀਤਾ। ਪੰਜਵੀਂ ਅੱਜ ਇਹ ਵੀ, ਇਹ ਪਹਿਲਾਂ ਕ੍ਰਿਸਚੀਅਨ ਸੀਗੇ, ਫਿਰ ਇਹਦੇ ਮਦਰ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਆ, ਤੇ ਅੱਜ ਇਹਦਾ ਕ੍ਰਿਸਚੀਅਨ ਹੋਣ ਦੇ ਨਾਤੇ ਫਿਰ ਇਹਦਾ ਕ੍ਰਿਸਚੀਅਨਿਟੀ ਦੇ ਮੁਤਾਬਕ ਅੱਜ ਇਹਦਾ ਵਿਆਹ ਕੀਤਾ ਦੀਪਕ ਦਾ।
ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ। ਕਦੇ ਐਂ ਲੱਗਿਆ ਹੀ ਨਹੀਂ ਕਿ ਜ਼ਿੰਦਗੀ 'ਚ ਅਸੀਂ ਇਕੱਲੇ ਹਾਂ, ਕਿਉਂਕਿ ਪੰਜੇ ਜੇ ਸਾਡਾ ਜਨਮ ਦਿਨ ਹੁੰਦਾ ਹੈ ਜਾਂ ਸਾਡੀ ਵੈਡਿੰਗ ਐਨੀਵਰਸਰੀ ਹੁੰਦੀ ਹੈ, ਸਾਡਾ ਇੱਕ ਆਪਣਾ ਹੀ ਪਰਿਵਾਰ ਬਣਿਆ। ਉਹਨਾਂ ਦੇ ਹਸਬੈਂਡ ਵੀ ਸਾਡੇ ਘਰੇ ਆ ਕੇ ਉਵੇਂ ਅਸੀਂ ਕੇਕ ਕੱਟਦੇ ਹਾਂ ਤੇ ਸਾਰੇ ਅਸੀਂ ਇਕੱਠੇ ਹੀ ਹਾਂ। ਬਹੁਤ ਜ਼ਿਆਦਾ ਇਹ ਰੱਬ ਦੀ ਕਿਰਪਾ ਹੈ ਕਿ ਸਾਨੂੰ ਉਹਨੇ ਨੇਕੀ ਦੇ ਰਾਹ ਤੇ ਥੋੜਾ ਬਹੁਤ ਜੋ ਵੀ ਉਹ ਸਾਡੇ ਕੋਲੋਂ ਕਰਾ ਰਿਹਾ ਉਹ ਕਰ ਰਹੇ ਹਾਂ। ਔਰ ਅਸੀਂ ਇਹੀ ਕਵਾਂਗੇ ਹਰ ਇਨਸਾਨ ਨੂੰ, ਜਿੰਨਾ ਵੀ ਕੋਈ ਇਹ ਨਾ ਸੋਚੇ ਮੈਂ ਬਹੁਤ ਵੱਡੀ ਕੋਈ ਚੰਗਿਆਈ ਕਰਨੀ ਹੈ, ਜਿੰਨੀ ਛੋਟੀ ਤੋਂ ਛੋਟੀ ਵੀ ਹੁੰਦੀ ਹੈ ਇਨਸਾਨ, ਉਹ ਵੀ ਕਰ ਲੇ ਤਾਂ ਉਹ ਵੀ ਬਹੁਤ। ਬਸ ਇਹੀ ਕਹਾਂਗੇ ਕਿ ਵੀ ਜੋ ਵੀ ਤੁਹਾਡੇ ਦਿਲ ਚ ਆਉਂਦਾ ਚੰਗਾ ਕੰਮ ਕੁਛ, ਉਹਦੇ ਲਈ ਕੱਲ ਲਈ ਨਾ ਸੋਚੋ, ਉਹਦੇ ਲਈ ਅੱਜ ਹੀ ਕਰੋ।
ਮੇਰਾ ਨਾਮ ਕਰਨਲ ਸਤਨਾਮ ਸਿੰਘ ਹੈ। ਮੈਂ ਆਰਮੀ ਵਿੱਚ 35 ਸਾਲ ਨੌਕਰੀ ਕਰਕੇ 2013 ਵਿੱਚ ਰਿਟਾਇਰ ਹੋਇਆ ਸੀ। ਰਿਟਾਇਰ ਹੋਣ ਤੋਂ ਬਾਅਦ ਮੈਂ ਇੱਥੇ ਅੰਮ੍ਰਿਤਸਰ ਸੈਟਲ ਹੋ ਗਿਆ। ਉਹ ਤੋਂ ਬਾਅਦ ਮਹਾਰਾਜ ਦੀ ਕਿਰਪਾ ਹੈ ਕਿ ਉਹਨੇ ਸਾਨੂੰ ਮੌਕਾ ਦਿੱਤਾ ਕਿ ਅਸੀਂ ਆਪਣੇ ਘਰੋਂ ਪੰਜ ਕੁੜੀਆਂ ਦਾ ਵਿਆਹ ਕਰਕੇ ਉਹਨਾਂ ਨੂੰ ਤੋਰ ਸਕੇ। ਉਹ ਮੌਕਾ ਇਸ ਤਰ੍ਹਾਂ ਮਿਲਿਆ ਕਿ ਜੋ ਸਾਡੇ ਘਰ ਕੰਮ ਕਰਦੀਆਂ ਸੀ, ਉਹਨਾਂ ਦੀ ਬੇਟੀਆਂ ਸੀ, ਬੜੇ ਗਰੀਬ ਨੇ, ਤੇ ਉਹਨਾਂ ਦੀ ਅਸੀਂ ਸੋਚਿਆ ਕਿ ਇਹਨਾਂ ਦਾ ਮਦਦ ਕਰਨੀ ਚਾਹੀਦੀ ਹੈ। ਤੇ ਉਹ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਮੁੰਡੇ ਲੱਭੇ, ਉਹਨਾਂ ਦਾ ਵਿਆਹ ਕੀਤਾ ਤੇ ਉਹਨਾਂ ਨੂੰ ਅਸੀਂ ਆਪਣੇ ਘਰੋਂ ਤੋਰਿਆ। ਅੱਜ ਅਸੀਂ ਜੋ ਹੈ ਪੰਜਵੀਂ ਕੁੜੀ ਤੋਰ ਰਹੇ ਹਾਂ। ਪਰ ਇਹ ਹੈ ਸਭ ਮਹਾਰਾਜ ਦੀ ਕਿਰਪਾ, ਬੰਦਾ ਕੁਛ ਕਰਨ ਵਾਲਾ ਨਹੀਂ।
ਆਪਣੇ ਆਪਣੇ
ਕੁਛ ਅਸੀਂ ਬਹੁਤ ਸੋਚਦੇ ਹਾਂ ਕਿ ਸਾਡਾ ਇੱਕ ਹੀ ਬੇਟਾ ਹੈ, ਸਾਡੇ ਬੇਟੀ ਨਹੀਂ ਹੈ। ਤੇ ਇਹਦੀ ਮੇਰੀ ਵਾਈਫ ਦੀ ਇੱਛਾ ਹੁੰਦੀ ਸੀ ਕਿ ਅਸੀਂ ਨਾ ਇੱਕ ਕੁੜੀ ਦਾ ਘਰੋਂ ਵਿਆਹ ਕਰਨਾ। ਤੇ ਅਸੀਂ ਸ਼ਾਦੀ ਤੋਂ ਬਾਅਦ ਗੱਲ ਕਰਦੇ ਹੁੰਦੇ ਸੀਗੇ ਕਿ ਸਾਡੇ ਬੇਟਾ ਹੀ ਹੈ, ਇੱਕ ਲੜਕੀ ਹੈ ਨਹੀਂ, ਤੇ ਅਸੀਂ ਇੱਕ ਲੜਕੀ ਦਾ ਘਰੋਂ ਵਿਆਹ ਕਰਾਂਗੇ। ਤੋਂ ਪਰਮਾਤਮਾ ਨੇ ਸਾਡੀ ਸੁਣ ਲਈ, ਇੱਕ ਦੀ ਬਜਾਏ ਅਸੀਂ ਪੰਜ ਕੁੜੀਆਂ ਆਪਣੇ ਘਰੋਂ ਅਸੀਂ ਤੋਰ ਚੁੱਕੇ ਹਾਂ।
ਅੰਕਲ
ਅਸਲ ਵਿੱਚ ਪੰਜ ਕੁੜੀਆਂ ਨੇ, ਚਾਰ ਤਾਂ ਇਸ ਸਿੱਖ ਧਰਮ ਨੂੰ ਬਿਲੋਂਗ ਕਰਦੀਆਂ ਸੀ, ਉਹਨਾਂ ਦੇ ਫੇਰੇ ਹੋਏ ਨੇ। ਜਿਹੜੀ ਪੰਜਵੀਂ ਕੁੜੀ ਦਾ ਅੱਜ ਵਿਆਹ ਹੋ ਰਿਹਾ, ਇਹ ਆਪਣੇ ਕ੍ਰਿਸਚੀਅਨਟੀ ਨੂੰ ਮੰਨਦੇ ਨੇ ਤੇ ਉਹਦਾ ਅਸੀਂ ਨਿਕਾਹ ਅੱਜ ਘਰੋਂ ਕੀਤਾ ਹੈ। ਤੇ ਇਸ ਦਾ ਕੋਈ ਫਰਕ ਨਹੀਂ ਪੈਂਦਾ, ਬੇਟੀ ਬੇਟੀ ਹੈ, ਠੀਕ ਹੈ, ਜੋ ਪਰਮਾਤਮਾ ਨੇ ਹੁਕਮ ਕੀਤਾ ਉਹ ਅਸੀਂ ਕਰੀ ਜਾਂਦੇ ਹਾਂ। ਕੀ ਇਹੀ ਹੈ ਕਿ ਜੇ ਤੁਹਾਨੂੰ ਵਾਹਿਗੁਰੂ ਇਹ ਮੌਕਾ ਦਿੰਦਾ ਕੁਛ ਕਰਨ ਦਾ ਤੇ ਤੁਸੀਂ ਜ਼ਰੂਰ ਕਰੋ। ਮੌਕਾ ਉਹੀ ਦਿੰਦਾ, ਜੇ ਉਹ ਮੌਕਾ ਨਾ ਦੇਵੇ ਤਾਂ ਇਨਸਾਨ ਕੁਛ ਨਹੀਂ ਕਰ ਸਕਦਾ। ਤੇ ਮੌਕਾ ਮਿਲਦਾ ਕਰਕੇ ਦੇਖੋ ਤੇ ਤੁਹਾਨੂੰ ਨਾ ਇੱਕ ਅਜੀਬ ਜਿਹੀ ਖੁਸ਼ੀ ਮਿਲੇਗੀ। ਇਹ ਨਹੀਂ ਕਿ ਅਸੀਂ ਕੁਛ ਕੀਤਾ, ਜਿਹਦੀ ਸਾਨੂੰ ਖੁਸ਼ੀ ਮਿਲੀ ਆ ਉਹ ਸਾਨੂੰ ਸਾਡੇ ਕੀਤੇ ਨਾਲੋਂ ਕਿਤੇ ਜ਼ਿਆਦਾ ਹੈ। ਔਰ ਕਰਨੇ ਵਾਲੇ ਸੀ ਕੌਣ ਹੈ? ਉਹਦੇ ਪੈਸੇ ਉਹਦੇ ਵਾਹਿਗੁਰੂ ਦੇ ਲਾਤੇ ਆ, ਠੀਕ ਹੈ, ਤੇ ਸਾਨੂੰ ਤਾਂ ਵਡਿਆਈ ਮਿਲ ਗਈ।